ਜੀ ਮਿੱਤਰੋ, ਮਾਰਨਿੰਗ ਹੋ ਚੁੱਕੀ ਹੈ ਗੁੱਡ ਤੇ ਨਵੇਂ ਬਲੌਗ 'ਚ ਸਵਾਗਤ ਹੈ ਤੁਹਾਡਾ ਆਪਣੇ YouTube channel Gorkha Sidhu vlog। ਤੇ ਆਪਾਂ ਅੱਜ ਖੁਸ਼ੀ ਦਾ ਦਿਨ ਹੈ ਮਿੱਤਰੋ, ਖੁਸ਼ੀ ਦਾ ਦਿਨ। ਆਪਣਾ ਯਾਰ ਬਾਹਰੋਂ ਆ ਰਿਹਾ ਇੱਕ, ਤੇ ਐ ਨਹੀਂ ਦੱਸਣਾ, ਮੌਕੇ ਦੀ ਦੱਸਾਂਗੇ ਤੁਹਾਨੂੰ। ਤੇ 11 ਵੱਜ ਚੁੱਕੇ ਆ ਤੇ ਆਪਾਂ ਚੱਲਣਾ 12 12:30 ਵਜੇ ਤੁਰਾਂਗੇ। ਤੇ ਉਦੋਂ ਪਹਿਲਾਂ ਆਪਾਂ ਚੱਲੀਏ ਖੇਤਾਂ ਨੂੰ, ਆ ਬੂਟੇ ਲਾ ਕੇ ਆਉਣੇ ਨੇਗੇ, ਲਾਇਸੈਂਸ ਰੀਨਿਊ ਕਰਾਉਣਾ ਗਾ, ਉਹਦੇ ਵਾਸਤੇ ਚਾਰ ਪੰਜ ਬੂਟੇ, ਪੰਜ ਬੂਟੇ ਲੱਗੇ ਹੋਣੇ ਜ਼ਰੂਰੀ ਨੇ ਤੇ ਫੋਟੋਆਂ ਨਾਲ ਲੱਗਦੀਆਂ ਨੇ। ਤੇ ਉਸ ਤੋਂ ਬਾਅਦ ਆਪਾਂ ਹੁੰਨੇ ਆ ਕੇ ਰੈਡੀ। ਤੇ ਯਾਰ ਆ ਰਿਹਾ ਸਾਡਾ ਬਾਹਰੋਂ। ਤੁਸੀਂ ਉਹ ਬਲੌਗਾਂ 'ਚ ਤਾਂ ਉਹ ਆਇਆ ਨਹੀਂ ਹੈਗਾ, ਘੱਟ ਹੀ ਆਇਆ ਹੋਇਆ, ਆਇਆ ਹੀ ਨਹੀਂ ਵੈਸੇ, ਉਹ ਚੱਲ ਗਿਆ ਸੀਗਾ ਬਾਹਰੇ। ਤੇ ਅੱਜ ਤੁਹਾਨੂੰ ਮਿਲਿਆਉਣੇ ਆ। ਆਪਾਂ ਜਾਣਾ ਚੰਡੀਗੜ੍ਹ ਤੇ ਸਾਰੇ ਚੋਬਰ ਜਾਣਗੇ ਅੱਜ, ਪੂਰੀ ਜੁੰਡਲੀ ਜਾਊ ਆਪਣੀ। ਤੇ ਆਪਾਂ ਖੇਤ ਚੱਲਦੇ ਆਂ, ਬੂਟੇ ਬਾਟੇ ਲੈ ਆਈਏ, ਉਦੋਂ ਬਾਅਦ ਨਿਕਲਦੇ ਆਂ ਆਪਾਂ ਰੈਡੀ ਹੋ ਕੇ ਮੋਹਾਲੀ ਵੱਲ ਨੂੰ। ਬਾਪੂ ਕਹਿੰਦਾ ਗੱਡੀ 'ਚ ਹੀ ਚੱਲਾਂਗੇ, ਠੰਡ ਬੜੀ ਹੈ। ਆ ਜਾ, ਦੂਜੀ ਗੱਡੀ ਆਪਣੀ ਰੈਂਟ ਤੇ ਬਾਕੀ ਸਕਾਰਪੀਓ। ਆ ਜਾ, ਚੱਲਣਾ, ਬਹਿ ਜਾ ਫਿਰ, ਬਹਿ ਜਾ।
ਨਹੀਂ, ਪਾਣੀ ਲੱਗੀ ਹੁੰਦੀ ਕਾਵੇ।
ਪਾਣੀ ਹੈਗਾ ਪੁੱਤ, ਹੈਗਾ। ਲੈ ਜਗ੍ਹਾ ਲੱਭੀਏ ਫਿਰ ਆਪਾਂ ਬੂਟੇ ਲਾਉਣ ਨੂੰ ਫਿਰ ਤਾਜੀ ਆ। ਉਹ ਜੀ ਬੂਟੇ ਲਾਤੇ ਤੇ ਪੰਜ ਬੂਟੇ ਪੂਰੇ ਕਰਤੇ ਆਪਾਂ। ਚੱਲਦੇ ਆ ਘਰਾਂ ਨੂੰ ਹੁਣ। ਚਲੋ ਚੱਲੀਏ, ਚਲੋ ਘਰ ਚਲਤੇ ਹੈਂ ਅਭੀ। ਲਓ ਮਿੱਤਰੋ, ਰੈਡੀ ਹੋ ਚੁੱਕੇ ਆਂਗੇ, ਕਹਿੰਦੇ ਨਿਕਲਣ ਲੱਗੇ ਆ ਹੁਣ ਆਪਾਂ ਮੋਹਾਲੀ ਨੂੰ।
ਮੰਮਾ, ਇਹ ਲੋ ਚਾਬੀ।
ਲਓ ਜੀ, ਲਓ ਜੀ, ਧੰਨਵਾਦ। ਸਮਾਂ 1 ਵੱਜਣ ਵਾਲਾ ਹੋ ਗਿਆ, 3:30 ਵਜੇ ਨੂੰ ਪਹੁੰਚਣਾ ਆਪਾਂ ਨੇ, ਆਪਣਾ ਚੋਬਰ ਉੱਤਰ ਜਾਣਾ ਕਹਿੰਦਾ 3:30 ਵਜੇ ਨੂੰ। ਤੇ ਚੱਲਦੇ ਆਂ। ਬਾਕੀ ਗੱਡੀ 'ਚ ਬਹਿ ਕੇ ਗੱਲ ਕਰਦੇ, ਦੱਲੇ ਬੰਦੇ ਨਿਕਲ ਗਏ ਸਾਡੇ ਨਾਲ ਦੇ ਦੋ, ਸਿਰੇ ਦੇ ਦੱਲੇ, ਗੰਦ ਕੁੜੀ ਚੋਦ। ਗਲਤੀ ਮੰਨਦੇ ਆ ਜੀ, ਗਾਲ ਨਿਕਲ ਗਈ, ਗੁੱਸਾ ਬਹੁਤ ਚੜ੍ਹਾਤਾ ਸਾਲਿਆਂ ਨੇ। ਲਓ ਜੀ, ਚੱਲੇ ਚੱਲੇ।
ਸਾਨੂੰ ਤਾਂ ਜਾਣਾ ਹੀ ਪੈਂਦਾ, ਅਸੀਂ ਨਹੀਂ।
ਔਰ ਹੁਣ ਉਹ ਨਹੀਂ ਹਨਾ, ਅਸੀਂ ਵੀ ਜਵਾਬ ਦੇ ਜਾਂਦੇ ਮੌਂਟੀ ਤੇ ਉਹਦੇ ਵਾਂਗੂ, ਚੂਪੇ ਵਾਂਗੂ।
ਬਸ ਬਈ ਉਹੀ ਗੱਲ ਆ ਨਾ, ਜਿੱਥੇ ਖੜ ਗਏ ਬਸ ਕਮਿਟਮੈਂਟ ਹੋ ਗਈ ਬਸ।
ਖੜ ਗਏ। ਇਹ ਬਸ ਮੌਕੇ ਤੇ ਜਵਾਬ ਦੇ ਜਾਂਦੇ ਨੇ, ਮੁੱਕਰ ਜਾਂਦੇ ਨੇ ਬਈ, ਮਰੇ ਮੁੱਕਰੇ ਦਾ ਕਾਹਦਾ ਇਲਾਜ ਆ? ਕੱਲ੍ਹ ਦੇ ਦੋਨੇ ਕਹੀ ਜਾਂਦੇ ਨੇ, ਅਸੀਂ ਆਖਿਆ ਸੀਗਾ ਵੀ ਤੁਸੀਂ ਰਹਿਣ ਦਿਓ। ਕੱਲ੍ਹ ਦੇ ਦੋਨੇ ਕਹਿੰਦੇ, ਮੌਂਟੀ ਕਹਿੰਦਾ ਮੈਂ ਜਾਊਂ, ਅੰਸ਼ੂ ਕਹਿੰਦਾ ਮੈਂ ਜਾਊਂ। ਹੁਣ ਮੌਕੇ ਤੇ ਦੋਨੇ ਜਵਾਬ ਦੇ ਗਏ ਨਾ।
ਹਾਂ।
ਅਸੀਂ ਗੱਡੀ ਵੀ ਪੁੱਛੀ ਵੀ ਛੇ ਬੰਦੇ ਔਖੇ ਹੋਵਾਂਗੇ ਮੁੜਦੇ ਹੋਏ ਵੀ, ਪਰ ਗੱਡੀ ਪੁੱਛ ਲਈ। ਇਹ ਜੇ ਨਾ ਬਸ ਹੁਣ ਕੀ ਕਹਿਣਾ, ਗਾਲ ਕੱਢਣੀਆਂ ਛੱਡੋ ਕਮੈਂਟਾਂ 'ਚ ਲਾਹਨਤਾਂ ਪਾਇਓ ਧਰ ਕੇ ਵੀ ਜਿਹੜੇ ਮੌਕੇ ਤੇ ਚੱਲੇ ਨਾ ਤਿਉਹਾਰ ਯਾਰ ਨਾ ਕੰਮ ਆਵੇ।
ਬਸ ਤੁਸੀਂ ਕਮੈਂਟਾਂ 'ਚ ਗਾਲਾਂ ਕੱਢੋ ਇਹਨਾਂ ਨੂੰ। ਵੀ ਜਿਹੜਾ ਬੰਦਾ ਮੌਕੇ ਤੇ ਮੁੱਕਰ ਜੇ, ਉਹਨੂੰ ਆਪਾਂ ਕੀ ਕਹਿ ਸਕਦੇ ਆਂਗੇ?
ਉਹਨੂੰ ਦਲਾਲ ਕਹਿੰਦੇ ਨੇ, ਦੱਲਾ। ਪੂਰੀਆਂ ਲਾਹਨਤਾਂ ਪਾਇਓ, ਮੁੜ ਕੇ ਗਾਹਾਂ ਨੂੰ ਇਹਨਾਂ ਨੂੰ ਮਿੱਤਰੋ ਲੈ ਕੇ ਨਹੀਂ ਜਾਣਾ ਕਿਤੇ ਵੀ ਆਪਾਂ ਨੇ। ਅੱਜ ਜਵਾਨ ਹੋ ਗਈ ਵੀ ਕਿਤੇ ਜਾਂਦੇ ਹੋਵਾਂਗੇ।
ਤੁਸੀਂ ਵੀ ਬਾਈ ਜਿਹੜਾ ਵੀ ਬੰਦਾ ਬਲੌਗ ਦੇਖਦਾ।
ਉਹ ਕਿਹੜਾ ਮੱਥੇ ਲੱਗ ਗਿਆ? ਕੌਣ ਮੱਥੇ ਲੱਗ ਗਿਆ? ਕਾਲੇ ਮੂੰਹ ਵਾਲਾ ਓਏ। ਬਸ ਪੁੱਛੋ ਨਾ, ਸੜਿਆ ਹੋਇਆ ਬੰਦਾ ਮੱਥੇ ਲੱਗ ਗਿਆ ਦੀ ਸਾਡੇ। ਲਾਹਨਤਾਂ ਪਾਓ ਜਿਹੜੇ ਬੰਦੇ ਮੌਕੇ ਤੇ ਮੁੱਕਰ ਜਾਂਦੇ ਨੇ ਟਾਈਮ ਦੇ ਕੇ।
ਆ ਦੱਲੇ ਯਾਰ ਨਿਕਲ
ਐ ਟਕਿਆ ਟਕਿਆ ਕੇ ਕੱਢੋ ਹੁਣ ਦੋ।
ਤਾਂ ਹੀ ਤਾਂ ਇਕੱਲੇ ਰਹਿ ਜਾਂਦੇ।
ਬੱਬੂ, ਤੂੰ ਵੀ ਆਉਣ ਦੇ।
ਯਾਰ ਕਹਾਉਣ ਦੇ ਲਾਇਕ ਹੀ ਨਹੀਂ ਹੈਗੇ ਯਾਰ।
ਮੌਕੇ ਤੇ ਜਵਾਬ।
ਖੱਚਾਂ ਨੇ ਇਹ, ਖੱਚਾਂ ਦੇਖੋ ਜੀ, ਇਹ ਦੋ ਖੱਚਾਂ ਨੇਗੀਆਂ, ਖੱਚਾਂ ਸਾਡੀਆਂ।
ਮਰਨਗੇ।
ਇਹਦੇ ਬਾਲਾਂ ਬਾਰੇ ਵੀ ਕੁਝ ਬੋਲੋ।
ਬਾਕੀ ਕਮੈਂਟ ਕਰਦਾ, ਦੇਖ ਲਓ ਕੀ ਜਲੂਸ ਕਢਾਇਆ ਇਹਨੇ। ਇਹ ਤਾਂ ਹੈੱਡ ਮਾਸਟਰਾਂ ਦੇ ਲੱਗਿਆ ਹੋਇਆ, ਇਹਦਾ ਮਤਲਬ ਇਹ ਥੋੜੀ ਆ ਵੀ ਜਲੂਸ ਕਢਾਈ ਜਾਣਗੇ ਤੁਸੀਂ।
ਕੋਈ ਨਾ, ਦੁਬਾਰੇ ਫੇਰ ਹੋ ਜਾਊਗਾ ਇਹ।
ਸਾਨੂੰ ਗੱਡੀ ਸਪਾਂਸਰ ਕਰੀ ਹੈ ਬੱਬੂ ਭਾਈ ਨੇ ਸਾਡੇ ਨੇ, ਗੱਡੀ ਸਪਾਂਸਰ ਕਰਤੀ, ਇੰਨੇ 'ਚ ਜਾਵਾਂਗੇ। ਹੈਵੀ ਹੈਵੀ ਡਰਾਈਵਰ ਨੂੰ ਚਲਾ ਕੇ ਲੈ ਕੇ ਜਾਵਾਂਗੇ। ਕਿਸੇ ਸੁਣ ਕੇ ਹਟਿਆ ਹੋਇਆ ਤੇਰੇ ਉੜੀ, ਇਹਨੇ ਦੱਸੇ ਨੇ ਭੇਦ ਖੋਲਤਾ ਇਹਨੇ ਤੇਰੇ।
ਬਾਜੋ ਸੁੱਟਦਾ ਕਿ।
ਲਓ ਜੀ, ਪਾਂਡੇ ਜੀ ਨੂੰ ਵੈਰਿਆਂ ਨਾਲ ਕਹਿੰਦੇ ਉਤੋਂ ਗੱਡੀ ਸਪਾਂਸਰ ਹੋ ਗਈ ਸਾਨੂੰ ਮੌਕੇ ਤੇ ਹੀ ਖੜੇ ਪੈਰ ਕਹਿੰਦੇ ਬੱਬੂ ਕਣੀ ਉਹ ਕਹਿੰਦਾ ਆਹ ਲੈ ਜਾਓ ਯਾਰ, ਕਹਿੰਦਾ ਤੁਸੀਂ ਲੇਟ ਹੋ ਗਏ।
ਲੈ ਜਾਓ। ਐਸ ਕਰੋ।
ਐਸ਼ ਕਰੋ ਕਹਿੰਦੇ, ਐਸ਼ ਕਰੋ।
ਐਸ ਕਰੋ ਤੇ।
ਹਾਂ, ਤੇ ਚੱਲੇ ਆਂਗੇ ਹੁਣ। ਤੇ ਸੋਈਆਂ ਦੀ ਬਿਊਟੀ ਆ, ਚੈੱਕ ਕਰੋ।
ਚੈੱਕ ਕਰ।
ਹਾਂ, ਹੁਣ ਚੱਲਦੇ ਆਂਗੇ ਕਹਿੰਦੇ ਅਸੀਂ ਗੱਭਰੂ। ਤਾਂ ਮੁੰਡੇ ਕੌੜ ਕੌੜੀ ਬੜਾ ਝਾਕਦੇ ਨੇਗੇ ਸੂਈਆਂ ਦੇ।
ਸੋਈਆਂ ਦੇ ਨਹੀਂ ਹੈਗੇ, ਬਾਹਰਲੇ ਨੇ ਸਾਰੇ।
ਬਾਹਰਲੇ ਨੇ।
ਸੋਈਆਂ ਨਹੀਂ ਕੋਈ ਦੇਖਦਾ ਆਪਣੇ ਕੰਨੀ।
ਹਾਂ। ਇਹਨਾਂ ਦਾ ਵੀ ਕੱਟਾ ਕਟਾ ਕਾਟੀ ਜੱਟਾ ਇਹਨਾਂ ਦਾ। ਕੀ ਬਾਤ ਹੈ, ਵਾਹ।
ਜਵਾਕ ਜੇ ਦੇਖੀ।
ਮੋਗਾ, ਇਹ ਤਾਂ ਗੱਡੀ ਖਰਾਬ ਆ ਬਾਈ, ਇਹ ਤਾਂ ਮੋਗਾ ਹੈਗਾ, ਇਹ ਤਾਂ ਮੋਗਾ ਨਿਕਲਿਆ ਹੋਇਆ। ਬੱਬੂ, ਬੱਬੂ, ਤੈਨੂੰ ਗੱਡੀ ਖਰਾਬ ਦੇਤੀ, ਇਹ ਤਾਂ ਮੋਗਾ ਹੈਗਾ। ਮੋਗੇ ਵਾਲੀ ਗੱਡੀ ਦੇਤੀ ਬਾਈ ਇਹਨਾਂ ਨੂੰ, ਕੰਪਨੀ ਨੇ ਕੇਸ ਕਰਨਾ ਕਿ ਕੰਪਨੀ ਦੇ ਹਨਾ।
ਮੋਗਾ ਬੰਦ ਕਰ।
ਮੋਗਾ ਬੰਦ ਹੋ ਜੀ। ਇੱਥੇ ਪਾਣੀ ਆਉਂਦਾ ਹੋਊਗਾ ਹਨਾ ਇੱਥੋਂ ਦੀ?
ਹੋਰ।
ਪਾਣੀ ਆਉਂਦਾ ਹੋਊਗਾ।
ਕਿਉਂ ਦੀ ਆ?
ਇੱਕ ਪਿੱਛੇ ਜੇ ਨਾ ਵੀਡੀਓ ਆਈ ਸੀਗੀ ਅਸੀਂ ਪਹਾੜਾਂ 'ਚ, ਉਹਨੇ ਬੰਦੇ ਨੇ ਨਾ ਝਰਨੇ ਥੱਲੇ ਗੱਡੀ ਕਰਤੀ, ਐਨ ਸੀਗੀ ਉਹਦੇ, ਪਾਣੀ ਇੱਥੋਂ ਦੀ ਅੰਦਰ ਆਉਣ ਲੱਗ ਗਿਆ ਸੀਗਾ। ਕਹਿੰਦੇ
ਟੋਇਟਾ ਵਾਲੇ ਸਨਰੂਫ ਨਹੀਂ ਦਿੰਦੇ ਹੈਗੇ ਕਿਸੇ।
ਟੋਇਟਾ ਵਾਲੇ ਗੱਡੀਆਂ ਦੀ ਇਹੀ ਸਿਫਤਾਂ ਨੇ, ਉਹ ਤਾਂ ਹੀ ਉਹਨਾਂ ਨੇ ਇੰਨੀਆਂ ਮਹਿੰਗੀਆਂ ਗੱਡੀਆਂ ਨੇ, ਨਾਲੇ 60-60 ਲੱਖ ਦੀਆਂ, 80-80 ਲੱਖ ਦੀਆਂ, 1.5-1.5 ਕਰੋੜ ਦੀਆਂ ਗੱਡੀਆਂ ਨੇ, ਉਹਨਾਂ ਨੇ ਸਨਰੂਫ ਨਹੀਂ ਦਿੱਤੇ ਹੋਏ।
ਕਈ ਵਾਰ ਕਰਨ ਦਾ ਮਾਰਾ ਲੱਗ ਜਾਂਦਾ ਕੰਮ।
ਕੁਛ ਸੋਚ ਕੇ ਨਹੀਂ ਦਿੱਤੇ ਨਾ।
ਆਇਆ ਹੁਣ ਕੰਪਨੀ ਜੀ ਬਣਾਈ ਹੈਗੀ, ਉਹੀ ਹੋ ਜੀ।
ਇਹਦਾ ਯਾਰ ਦਲ ਬਦਲੂਆ ਪਹਿਲਾਂ ਉੱਧਰ ਦੀ।
ਦਿਖਾਈਏ ਵੀਡੀਓ ਕੱਢ ਕੇ, ਚਪੇੜਾਂ ਪੈਣਗੀਆਂ ਫਿਰ ਮੈਂ ਤੁਹਾਨੂੰ ਦੱਸਾਂ।
ਓਏ ਐ ਤਾਂ ਹੁਣ ਜਿਹੜਾ
ਤੂੰ ਸਾਲਿਆ ਮਾਮੇ ਮੂਹਰੇ ਬੋਲਦਾ, ਮਾਮੇ ਮੂਹਰੇ ਬੋਲਦਾ ਤੂੰ।
ਸਾਰੀ ਮਾਮਾ।
ਹੈਂ?
ਮਾਮਾ
ਇਹ ਮਾਮੇ ਮੂਹਰੇ ਬੋਲਦਾ ਬਸ ਕੋਈ ਨਹੀਂ।
ਤੂੰ ਬਾਈ ਕੁਛ ਮਰਜ਼ੀ ਕਹਿਣਾ, ਤੈਨੂੰ ਤਾਂ ਪੜਦਾ ਤੇਰੇ ਤੋਂ ਮੁੱਕੇ ਲਾਉਂਗਾ।
ਕਹਿੰਦਾ ਇੱਧਰ ਹੋ ਜਾਂਦਾ ਕਦੇ
ਹਾਂ ਤੇਰੇ ਪੈਣੀ ਆ ਇਹ ਕੁਛ,
ਠੀਕ ਆ।
ਮੈਂ ਬੁੱਕੇ ਹੀ ਲਾ।
ਮੈਂ ਕੁਛ ਮਰਜ਼ੀ ਕਹਿ ਲਾਂ। ਪਟਿਆਲੇ ਪਹੁੰਚ ਗਏ ਗੱਭਰੂ ਰਸਤੇ ਚੋਂ ਕਹਿੰਦੇ ਸਾਡੇ ਜਦੋਂ ਆਪਦੇ
ਬਾਬੇ ਦੀ ਕਿਰਪਾ ਨਾਲ ਤੇ ਸ਼ਰਮਾ ਦੀ ਕਿਰਪਾ ਨਾਲ ਪਟਿਆਲੇ ਪਹੁੰਚ ਗਏ, ਪਹੁੰਚ ਗਏ।
ਪਹੁੰਚ ਗਏ ਜੀ, ਪਹੁੰਚ ਗਏ ਬਾਈ। ਸਾਨੂੰ ਅਸੀਂ ਹਾਲੀ ਹਾਲੀ ਲੈ ਜਾਏਗਾ ਚੰਡੀਗੜ੍ਹ ਤੋਂ?
ਹਾਂ ਹਾਂ, ਐਂ ਲੈ ਜਾਓ, ਐਂ ਮੋੜ ਲਿਓ।
ਵਾ ਠੀਕ ਆ ਬਾਈ। ਤੇ ਸਾਡੇ ਇੱਥੇ ਲੋ
ਇਹ ਪਹਿਲਾ ਬਲੌਗ ਆ ਬਾਈ, ਅਸੀਂ ਨਾਲ ਨਾਲ ਹੁੰਦੇ ਅਪਲੋਡ ਕਰੀ ਜਾ ਰਹੇ ਹਾਂਗੇ, ਐ ਨਹੀਂ ਪਤਾ ਵੀ ਕਦੇ ਲਾਸਟ ਬਲੌਗ ਕਰਦੇ ਸਾਡਾ।
ਹਾਂ, ਤੇ ਬਾਕੀ ਸਾਡੇ ਨਾ ਮੈਂ ਦੱਸਣਾ ਚਾਹੁੰਦਾ ਵੀ ਸਾਡੇ ਲੋਕਲ ਯਾਰ ਤਾਂ ਦੱਲੇ ਨਿਕਲ ਗਏ ਸੀ ਦੋ, ਜਵਾਬ ਦੇ ਗਏ, ਪਰ ਰਸਤੇ 'ਚ ਸਾਡਾ ਇੱਕ ਗੱਭਰੂ ਚੋਬਰ ਸਾਡਾ ਹੋਰ ਤਿਆਰ ਹੋ ਗਿਆ, ਉਹ ਤੁਹਾਨੂੰ ਰਾਜਪੁਰੇ ਮਿਲਿਆਉਣਾ ਚੱਲ ਕੇ।
ਹਾਂ
ਹੂੰ।
ਤੇ ਕਹਿੰਦਾ ਮੈਂ ਆ ਗਿਆ ਬਸ ਬੱਸ ਚੜ੍ਹ ਕੇ।
ਕਿਆ?
ਮਾਂ ਤੋਂ ਗੱਡੀ ਗੁੱਡੀ ਛੱਡ, ਗੱਡੀ ਘਰੀ ਖੜਾਇਆ, ਮੁੜਦੇ ਹੋਏ ਤੈਨੂੰ ਮੈਂ ਘਰੀ ਤਾਰ ਜੂ। ਲਓ ਜੀ, ਕਹਿੰਦੇ ਪਹੁੰਚ ਗਏ ਕਿੱਥੇ?
ਹਾਂਜੀ,
ਪਟਿਆਲੇ ਬਾਈਪਾਸ ਨੂੰ ਲੱਗਿਆ ਚੜਨ ਹੁਣ।
ਜਾ ਰਹੇ ਹਾਂ, ਗੱਡੀ ਚਲਾ ਰਹੇ ਏਅਰਪੋਰਟ।
ਐਡੀ ਗੱਲ ਵੀ ਨਹੀਂ, ਕੋਈ ਨਹੀਂ ਕੋਈ ਨਹੀਂ, ਮੈਂ ਪੁੱਛੂ ਉਹਨੂੰ ਤਾਂ।
ਰਾਤ ਨੂੰ
ਉਹ ਗੱਭਰੂ ਉਹ ਕਹਿੰਦੇ ਸਾਡੇ ਚੋਬਰ ਆ ਖੜੇ ਨੇ, ਆ ਖੜੇ ਨੇ, ਆ ਖੜੇ ਨੇ।
ਮੈਂ ਪਿੱਛੇ ਬਹਿ ਜਾ ਕੋਈ?
ਨਾ ਨਾ, ਉਰੀ ਬਹਿ ਸਾਲਾ ਪਿੱਛੇ ਬੈਠਣ ਨੂੰ ਦੱਸ ਕੀ
ਓਏ ਬੱਲੇ ਬੱਲੇ ਬੱਲੇ, ਸਾਡੇ ਆਪਦੇ ਯਾਰ ਸਾਡੇ ਯਾਰ ਦੱਲੇ
ਨਹੀਂ, ਮੈਂ ਕੱਲਾ ਜਿਹਾ ਬੈਠੂੰਗਾ
ਉੱਥੇ ਆ ਯਾਰ।
ਨਿਕਲੇ ਸੀਗੇ, ਪਰ ਇਹ ਬੰਦੇ ਕਹਿੰਦੇ ਕੋਈ ਨਹੀਂ ਅਸੀਂ ਆ ਗਏ, ਪਿੰਡੋਂ ਆ ਗਏ ਤੇ ਬੱਸ ਚੜ ਕੇ। ਆਜੋ ਆਜੋ ਓਏ ਮੁੰਡੇ, ਆਜੋ ਆਜੋ, ਬੈਠੋ ਕਿਰਾ, ਬੈਠੋ ਬੈਠੋ ਬੈਠੋ।
ਬਾਬੇ ਦੀਆਂ ਸੜਕਾਂ ਤੇ ਨਾਲ।
ਲਓ ਜੀ ਸਾਡੇ ਯਾਰ ਮੂੰਹ ਚੱਕੇ ਨੇ ਲੈਦਰਾਂ ਦੀਆਂ ਜੈਕਟਾਂ ਪਾ ਪਾ ਕੇ।
ਲੈਦਰ ਦੀ ਜੈਕਟ ਪਾ ਕੇ ਆ ਗਿਆ, ਸੇਮ ਸੇਮ ਪਾ ਗਿਆ।
ਹੋਰ ਰੋਬਿਨ ਕੈਸਾ ਹੈ ਜਾਂਟੇ, ਕੀ ਹਾਲ ਹੈ ਜਾਂਟੇ?
ਹੋਰ ਬਾਈ, ਹੋਰ ਵੀਰੇ?
ਜਾਂਟਾ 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 ਰੋਬਿਨ ਦੋ ਦੋ ਸ਼ਬਦ ਕਹੋ ਯਾਰ ਦੱਲੇ ਦੱਲੇ
ਖੜ ਜਾ, ਹੁਣ ਮਾੜਾ ਜਿਹਾ ਐਨਕਾਂ ਲਾ ਲਾਂ
ਹਾਂ,
ਬੰਦਿਆਂ ਵਾਸਤੇ ਕਹੋ, ਦੋ ਕਿੱਲਾ ਹਲਾਣ ਤਾਂ ਪਾਓ।
ਤੇ
ਉਹ ਨਹੀਂ, ਦੱਲੇ ਬੰਦੇ ਨੇ, ਇਹ ਲਿਮਟਿਡ ਐਡੀਸ਼ਨ ਵਾਲੇ ਬੰਦੇ ਨੇ।
ਡਰਾਈਵਰ ਚੇਂਜ ਹੋ ਗਿਆ।
ਐਂਟੜ ਡਰਾਈਵਰ ਆਏ ਰੱਖ ਲਿਆ ਆਪਾਂ ਨੇ ਮੁੰਡਾ, ਇਹ ਰੱਖ ਲਿਆ ਹੁਣ।
ਖਿੱਚ ਬੱਚ ਜੀ ਕੱਟਤੀ ਬਾਰੇ।
ਗੱਡੀ ਵੀ ਚੇਂਜ ਹੋ ਗਈ।
ਆਈ ਆ ਦੇਖ ਲਾ, ਟਾਈਮ ਤੇ ਮੁੱਕਰ ਗਏ ਬੰਦੇ, ਕਿਰਾਏ ਤੇ ਹੀ ਗੱਡੀ ਲੈ ਕੇ ਆਏ ਆ।
ਪਹਿਲਾਂ ਜਵਾਬ ਦੇ ਦਿੰਦੇ ਉਹ ਗੱਲ।
ਹਾਂ ਹੋਰ ਪਾਓ ਲਾਹਣਤਾਂ ਦੋ ਕਾ, ਆਹ ਲੰਡੂ ਬੰਦੇ ਹੁੰਦੇ ਨੇ।
ਪੰਜ ਸੱਤ ਗਾਲਾਂ ਕੱਢੋ।
ਮਿਲਣ ਦੇ ਕੋਈ ਨਹੀਂ ਟੱਕਰ।
ਹੋਰ ਯਾਰ ਫੁੱਦੂ ਬੰਦੇ।
ਪਾਵਾਂਗੇ ਸਿਰ ਉੱਪਰ।
ਲੈ ਨਹੀਂ ਅਸੀਂ ਪਾਗਲ ਆ, ਅਸੀਂ ਫੁੱਦੂ ਬੈਠੇ ਹਾਂ, ਤੁਸੀਂ ਐਨਕਾਂ ਲਾਈ ਬੈਠੇ ਹੋ।
ਤੇ ਲਾਈਏ ਕਦੇ ਐਨਕ ਕੋਈ?
ਨਾ ਹਾਂ ਬਾਈ, ਕੇਰਾ ਲਾਉਣ ਲੱਗੇ ਸੀ ਜਦੋਂ ਪਾਤੜਾ ਕੰਮ ਤੇ ਜਾਂਦਾ ਹੁੰਦੀ,
ਰੇਵਨ ਵਾਲੀ ਜਿਹੜੀ 8000 ਦੀ ਲਿਆਂਦੀ ਦੀ।
ਮੈਂ ਯਾਰ ਚੰਡੀਗੜ੍ਹ ਜਾ ਰਿਹਾ।
ਪਾਤੜਾ ਕੰਮ ਤੇ ਉੱਥੇ ਲਾਉਂਦੇ ਹੁੰਦੇ ਸੀਗੇ, ਗਰਮੀ ਦਾ ਟਾਈਮ ਸੀ ਉਦੋਂ, ਗਗਨ ਹੁੰਦਾ ਸੀ ਉਰੇ।
ਹੂੰ, ਗਾਗਣ ਗੁਰਸੇਵਕ ਇੱਕ ਉਹ ਵੀ ਹੁੰਦਾ ਸੀ ਵੱਡਾ, ਕੀ ਕਹਿੰਦੇ ਉਹਨੂੰ, I
ਤੂੰ ਕਿੱਥੇ ਤੇ ਆਉਣਾ?
On this Monday yeah on the way big truck
have ਤਾਂਬਾ ਬੋਤਲ ਹੁੰਦਾ ਹੋਇਆ ਟਰੱਕ।
on cement. ਆਏ ਅੰਗਰੇਜ਼ੀ ਤਾਂ ਬਹੁਤ ਆਉਂਦੀ ਹੈ ਮੈਨੂੰ, ਆਈਲੈਟਸ ਤਾਂ ਹੀ ਨਹੀਂ ਕਰੀ ਮੈਂ।
ਆ ਯਾ ਯਾ ਯਾ, ਵੈਰੀ ਗੁੱਡ।
ਆਹ ਦੇਖੋ ਵੱਡਾ ਹੈ,
ਬੈਠਾ ਐਨਕਾਂ ਲਾਈ
ਸੁਣਾ ਦੇ ਮੜੀ, ਇਹ ਵੀ ਸੁਣਾਊਗਾ ਮੁੰਡਾ ਚਾਰ
ਇਹ ਵੀ ਸੁਣਾਊਗਾ ਜੀ, ਇਹਨੇ ਵੀ ਉਹ ਕਰੀ ਹੈ ਜੀ, ਕੀ ਕਹਿੰਦੇ ਨੇ ਆਈਲੈਟਸ।
ਬਣਾ ਦੇ ਓਏ।
ਚਲੋ ਜੀ ਆਉਣ ਦੋ ਜੀ।
ਪੀਟੀ ਕਰੀ ਆ ਪੀਟੀ। ਇੰਗਲਿਸ਼ ਨਹੀਂ ਆਉਂਦੀ ਹੈਗੀ ਸਾਨੂੰ, ਪੰਜਾਬੀ ਵਾਲੀ।
ਉਹਦੇ ਵਾਂਗੂ ਮੈਂ,
You cannot talk English.
ਅੰਗਰੇਜ਼ੀ ਸੁਣਾ ਦੇ ਯਾਰ।
ਓਏ ਉਹਦੇ ਵਾਂਗੂ ਮੈਂ ਬਹੁਤ ਸੋਹਣੀ ਸ਼ਰਾਬ ਪੀਣਾ, ਕਹਿੰਦਾ ਮੈਂ ਬਹੁਤ ਸੋਹਣੀ ਸ਼ਰਾਬ ਪੀਣਾ।
I talk only Punjabi, not English,
ਕਹਿੰਦਾ ਜੀ ਕਿਵੇਂ? ਕਹਿੰਦਾ ਪਹਿਲਾਂ ਮੈਂ 9 ਵਜੇ ਪੈਗ ਲਾਉਣਾ,
ਹੁਣ 10 ਵਜੇ ਲਾਉਣ ਲੱਗ।
because I'm a born with Punjabi, so I don't know English.
ਫਿਰ ਮੈਂ 10 ਵਜੇ ਲਾਉਣਾ, 11 ਵਜੇ ਪੈਗ ਲਾਉਣਾ, ਫਿਰ ਮੈਂ 1 ਵਜੇ ਲਾ ਕੇ ਸੌਂ ਜਾਂਦਾ, 4 ਵਜੇ ਉੱਠ ਕੇ ਮੈਂ ਰੋਟੀ ਖਾਣਾ।
ਅੱਧੇ ਤਾਂ 9 ਵਜੇ ਓਏ।
ਕਹਿੰਦਾ ਹਨਾ ਹੀ ਕਹਿੰਦਾ ਸੀਗਾ।
ਆਹ ਨਵਾਂ ਰੋਡ ਬਣ ਰਿਹਾ ਚੋਬਰੋ, ਕਹਿੰਦੇ ਏਅਰਪੋਰਟ ਰੋਡ ਨੂੰ ਨਿਕਲ ਜਾਣਾ ਸਿੱਧਾ ਆਪਾਂ ਨੇ।
ਇਹ ਆਪਣੇ ਵਾਸਤੇ ਹੀ ਬਣਦਾ।
ਆਪਣੇ ਵਾਸਤੇ ਹੀ ਬਣਨਾ, ਇਹਨਾਂ ਨੂੰ ਪਤਾ ਨਹੀਂ ਕਹਿੰਦੇ ਸੰਗਰੂਰ ਵਾਲੇ ਔਖੇ ਹੁੰਦੇ ਨੇ ਕਿ ਉੱਧਰ ਟੋਲ ਪੈ ਜਾਂਦਾ ਸਾਨੂੰ ਇੱਕ ਹੋਰ।
ਨਹੀਂ, ਇਹ ਕਹਿੰਦੇ ਡਰਾਈਵਰ ਸਾਡੇ ਕੋਲ
ਉੱਪਰ ਕਹਿੰਦੇ ਫੋਟੋ ਸ਼ੂਟ ਕਰਨਾ ਹੈ, ਲੋਕੇਸ਼ਨ ਹੀ ਬੜੀ ਸੋਹਣੀ ਹੈ। ਕਿਹੜਾ ਖਿੱਚੂ ਫੋਟੋ?
ਉਹ ਤਾਂ ਖਿੱਚ ਲੈਂਦੇ ਆ, ਪਰ ਬਹੁਤ ਆਉਣੀ ਹੈਗੀ।
ਉਹ ਤਾਂ ਰੋਬ ਨਾਲ ਖਿੱਚੂਗੇ, ਚੜ ਚੜ ਆਉਂਦੇ ਨੇ ਮੁੰਡੇ।
ਕਿਉਂ ਆਉਂਦੀ ਚੜ ਚੜ ਸੋਹਣੀ ਹੈ ਜਵਾਨੀ, ਜਿਵੇਂ ਨਵਾਂ ਦਿਨ ਚੜਦਾ ਹੈ। ਫੋਟੋ ਸੋਹਣੀ ਆਊ, ਇੱਧਰ ਇੱਧਰ ਖੜ ਕੇ ਆਊ ਵਧੀਆ ਓਏ, ਇੱਧਰ ਖੜਦੇ ਆ।
ਉੱਥੇ ਖਿੱਚਦੇ ਆ, ਬੜਾ ਏਅਰਪੋਰਟ ਆ ਖਾਲੀ।
ਪਹੁੰਚ ਗਏ ਕਹਿੰਦੇ ਗੱਭਰੂ ਹਵਾਈ ਅੱਡੇ ਤੇ। ਕਹਿੰਦੇ ਹਜੇ ਤੱਕ ਐਂ ਨਹੀਂ ਪਤਾ ਕਹਿੰਦੇ ਆਉਣਾ ਕਿਹਨੇ ਆ, ਦੱਸਣਾ ਵੀ ਨਹੀਂ।
ਹੋਰ ਮੈਨੂੰ ਤਾਂ ਦੱਸ ਦੇ।
ਨਹੀਂ ਦੱਸਣਾ ਹੈਗਾ ਤੈਨੂੰ, ਤੂੰ ਸ਼ੌਕ ਹੋਏਗਾ। ਓ ਮਾਈ ਗॉड, ਇਹ ਕੀ ਹੁਆ?
ਤੂੰ ਡਰਾਈਵਰ ਆਗਾ ਹੈ ਓਏ, ਇਹ ਡਰਾਈਵਰ ਆ ਗਿਆ, ਇਹ ਵਿੱਚ ਇੰਟਰਫੇਅਰ ਕਿਉਂ ਕਰਦਾਗਾ?
ਹਾਂ ਤੇਰੇ ਵਿੱਚ ਭਕਾਈ ਮਾਰਦਾ ਮਤਲਬ ਹੀ ਨਹੀਂ।
ਜਿਆਦਾ ਬਕਵਾਸ ਨਾ ਕਰੋ, ਚਾਰਾ ਸਾਰਿਆਂ ਨੂੰ ਮਾਰ ਦੂੰਗਾ ਗੱਡੀ ਟਰੱਕ ਥੱਲੇ ਵਾੜ ਕੇ, ਡਰਾਈਵਰ ਡਰੂਵਰ ਵਾਲੇ
ਹੁਣ ਤਾਂ ਉਰੇ ਕਿਹੜਾ ਟਰੱਕ ਆਊਗਾ,
ਬਸ ਆਹ ਤਾਂ ਹੀ ਅਸੀਂ ਕਹਿ ਰਹੇ ਹਾਂ ਤੜਕੇ ਦੇ ਵੀ ਤੁਸੀਂ 26 ਦੇਖਣਾ, ਇਹ ਤੇ ਸਾਨੂੰ ਭਰੋਸਾ ਘੱਟ ਹੀ ਹੈ ਡਰਾਈਵਰੀ ਦੇ।
ਚੱਕ ਮੈਂ ਪੁਲ ਤੇ ਥੱਲੇ ਛੱਡ ਦੋ, ਪੁਲ ਤੇ ਥੱਲੇ ਛੱਡ ਦੋ।
ਲੱਗ ਗਿਆ ਪਤਾ।
ਏਅਰਪੋਰਟ ਤੇ ਐਂਟਰੀ ਹੋ ਗਈ। ਹਾਂ ਚੁੱਪ ਕਰ ਜਾ।
ਚੁੱਪ ਹੀ ਆ ਬ్రో, ਮੈਂ ਤਾਂ ਬੋਲੀ ਨਹੀਂ ਹੈਗਾ।
ਹਾਈਲਾਈਟ ਵਾਲ ਹਾਈਲਾਈਟ ਕਰਾਈ ਫਿਰਦਾ ਮੁੰਡਾ ਕਹਿੰਦੇ ਇਹ।
ਹਾਈਲਾਈਟ ਕਾਹਨੂੰ ਪੀਲੇ ਹੀ ਕਰਤੇ ਮੇਰੇ ਸਾਲੇ ਨੇ।
ਹਾਈਲਾਈਟ ਕਰਾ ਦੇ ਮੇਰੇ ਕਾਲੇ ਵਾਲ।
ਆ ਗਏ ਆ ਗਏ ਜੀ, ਆ ਗਏ। ਕਿੱਥੇ ਆ ਗਏ?
ਪੋਰਟ ਏਅਰ ਆ ਗਏ
Delhi airport.
Airport ਤੇ ਪਹੁੰਚ ਗਏ ਗੱਭਰੂ ਕਹਿੰਦੇ ਚੰਡੀਗੜ੍ਹ ਵਾਲੇ ਤੇ।
ਦਿੱਲੀ। ਉਹ ਜਹਾਜ਼ ਖੜੇ ਓਏ।
ਹਾਂ ਉਹ ਦੇਖ ਲਓ ਜੀ ਜਹਾਜ਼, ਜੇ ਕਿਸੇ ਨੇ ਨਹੀਂ ਦੇਖੇ ਆਹ ਉਹ ਖੜੇ ਨੇ ਕਿ ਲੈ ਵਾਧੂ ਨੇ ਉਰੇ ਇੱਥੇ ਉੱਤੇ।
Spice Jet.
ਮੁਲਾਜ਼ਮ ਆ, ਮੁਲਾਜ਼ਮ ਆ ਜੀ।
ਮੁਲਾਜ਼ਮ ਆਈ।
ਚਲੋ ਚੱਕਦਾ ਓਏ। ਹਾਂ ਹਾਂ ਮੁਲਾਜ਼ਮ ਆ। ਕਹਿੰਦੇ ਪਾਰਕਿੰਗ 'ਚ ਜਗ੍ਹਾ ਹੀ ਨਹੀਂ ਮਿਲੀ, ਥੋੜੀ ਹੋਰਾਂ ਨੂੰ ਖਿੱਚਦੇ ਹੋਰ। ਪਾਰਕਿੰਗ ਫੁੱਲ ਹੈ, ਜਿੱਧਰ ਨੂੰ ਮਰਜ਼ੀ ਦੇਖ ਲਓ, ਗੱਡੀਆਂ ਹੀ ਗੱਡੀਆਂ ਨੇ, ਗੱਡੀ ਲਾਉਣ ਦੀ ਜਗ੍ਹਾ ਹੀ ਨਹੀਂ ਹੈਗੀ। ਕਿਉਂ ਜੀ? ਨੋ ਜਗ੍ਹਾ ਇਨ ਪਾਰਕਿੰਗ। ਸੋ ਆਈ ਬੋਲ।
Back to say back.
ਉਹ ਸਹੀ ਤਾਂ ਕਰਦੇ ਨੂੰ ਕਹੇ, ਉਹ ਗੱਡੀ ਸਹੀ ਕਰਦੇ, ਪਰਾਂ ਨੂੰ ਕਰ ਥੋੜੀ ਜੀ, ਪਰਾਂ ਨੂੰ ਕਰ ਗੱਡੀ, ਐ ਨਾ ਕਰ ਇਹ ਤਾਂ।
Driver ਕੱਚਾ ਯਾਰ।
ਹੋਰ ਇਹ ਕਿਹੜਾ ਆਪਣੇ ਭਾਪੇ ਦਾ ਏਅਰਪੋਰਟ ਆ, ਮੁੜ ਕੇ ਗੱਡੀ ਵੀ ਨਹੀਂ ਮਿਲੀ 3-4 ਦਿਨ ਆਪਾਂ ਨੂੰ ਇੱਥੋਂ। ਮਿੱਤਰੋ ਫਲਾਈਟ ਤਾਂ ਆ ਗਈ, ਕਹਿੰਦੇ ਸਾਡਾ ਬੰਦਾ ਨਹੀਂ ਲੱਭ ਰਿਹਾ ਹੈਗਾ। ਮੁੰਡੇ ਲੱਭੋ ਬੰਦਾ ਆਪਣਾ
ਦੇਖਦੇ ਆ, ਉਹ ਖੜਾ,
ਬੰਬੇ ਦੀਆਂ ਸੜਕਾਂ ਤੇ ਨਾ ਪਿਆਰਾ।
ਹੈਗਾ ਓਏ, ਦੇਖ ਗਿਆ।
ਉਹ ਖੜਾ।
ਆ ਗਏ ਆ ਗਏ ਵੀਡੀਓ ਆਵਾਜ਼ ਠੀਕ ਹੈ ਠੀਕ ਹੈ।
ਫਿਰ ਉਹਦੀ ਵੀਡੀਓ ਬਣਾਉਣੀ ਆ ਵਧੀਆ ਪੂਰੀ, ਠੀਕ ਹੈ? ਇੱਕ ਆਉਂਦੇ ਦੀ ਉਹਨੂੰ ਕਹ ਫੋਨ ਕਰੋ ਯਾਰ ਬੱਚੇ ਨੂੰ ਮੇਰੇ ਨੂੰ।
ਜਾਂਟੇ ਆਜੋ ਚਾਹ ਪੀਤੀ।
ਹਾਂ ਸਾਡਾ ਪੁੱਤ ਖੋ ਗਿਆ। ਉਹ ਚਾਹ ਪੀਵਾਂਗੇ ਯਾਰ, ਬੰਦਾ ਚੱਕ ਲਈ ਆਪਾਂ।
ਉਹ ਬੰਦਾ ਆ ਜਾਊਗਾ।
ਉਹ ਨਹੀਂ ਜੰਟੇ,
ਓਏ ਕਾਲੀ ਚਾਹ ਪੀਣ ਨੂੰ ਫਿਰਦਾ ਇਹ।
ਹੋਰ ਸੜੀ ਹੋਈ ਚਾਹ ਹੁੰਦੀ ਯਾਰ, ਇਹ ਤਾਂ ਨਾ ਦੁੱਧ ਪਾਉਂਦੇ ਨੇ ਇਹ।
ਬੱਕਰੀਆਂ।
ਯਹੀਂ ਪਰ ਆਏਗਾ ਬੰਦਾ ਹਮਾਰਾ। ਕਹਿੰਦੇ ਵੀਡੀਓ 'ਚ ਹੀ ਪਤਾ ਲੱਗੂ ਕਿਹੜਾ ਆਇਆ, ਇਹ ਨਹੀਂ ਦੱਸਣਾ ਹੈਗਾ ਕਿਸੇ ਨੂੰ। ਠੀਕ ਹੈ ਮੁੰਡੇ, ਅੱਧਾ ਘੰਟਾ ਲੱਗ ਜੂ ਕਹਿੰਦਾ, ਇੰਨੇ ਚਾਹ ਚੂ ਪੀ ਲਓ ਤੁਸੀਂ। ਚਾਹ ਪੀ ਲਈਏ ਹੁਣ। ਜੇ ਕਿਤੇ ਫ੍ਰੀ ਅੱਖਾਂ ਦਾ ਕੈਂਪ ਲੱਗਦਾ ਹੋਵੇ ਸਾਡੇ ਆਹ ਯਾਰ ਦਾ ਉਹ ਆਪਰੇਸ਼ਨ ਕਰਾਉਣਾ ਸੀ।
ਲੱਗਦਾ ਰਿਹਾ ਕੁੰਦਰਾ 31 ਤਰੀਕ ਨੂੰ।
ਓਕੇ ਆ ਜਮੀ,
ਨਾ ਕਰਾਤਾ ਹੁਣ
ਕੁੰਦਰਾ ਜਾਊ।
ਚੱਲ ਚੱਲ
ਸਵਾ ਤੇ ਕਰਾਤਾ, ਸਵਾ ਤੇ ਖਾ ਲਾਂਗੇ, ਕੋਈ ਗੱਲ ਨਹੀਂ, ਹਾਲੇ ਤਾਂ ਵੇਟ ਕਰ ਰਹੇ ਹਾਂ ਅਸੀਂ, ਆਏ ਤੇ ਹੀ ਖਾਵਾਂਗੇ।
ਖਾ ਖਾ ਲਾ ਲੈ ਬੇਟਾ। ਕਹਿੰਦੇ ਪੰਜ ਬੰਦੇ ਬੇਸਬਰੀ ਨਾਲ ਇੰਤਜ਼ਾਰ ਕਰੀ ਜਾਂਦੇ ਨੇਗੇ, ਹੈਂ। ਕੁੱਤੇ ਝਾਕ 'ਚ ਖੜੇ ਨੇ। ਉਹ ਇੱਕ ਕਿੱਧਰ ਗਿਆ? ਹਾਂ ਸੀ, ਆ ਸੀ, ਆ ਸੀ।
ਪੀਲੇ ਵਾਲਾਂ ਦਾ।
ਉਹ ਮਿੱਤਰੋ ਸਾਡਾ ਯਾਰ ਪਹੁੰਚ ਗਿਆ, ਕਹਿੰਦੇ ਜਿਹਨੂੰ ਅਸੀਂ ਸਾਰੇ ਬਲੌਗ 'ਚ ਤੋਂ ਵੇਟ ਕਰਾਈ ਜਾਂਦੇ। ਪਿੱਛੇ ਹੋ ਜਾਓ ਯਾਰ।
ਐਂ ਜਾਂਦੇ ਨੇ ਕਿ ਜਿਵੇਂ 10 ਸਾਲਾਂ ਬਾਅਦ ਮਸਾਂ ਬਾਪੂ ਨੇ ਕਰਜ਼ਾ ਚੱਕ ਕੇ ਭੇਜਿਆ ਦੀ ਆਹ ਮੁੜਿਆ ਆ ਹੈ ਓਏ, ਮਸਾਂ ਭੇਜਿਆ ਦੀ ਕਰਜ਼ਾ ਚੱਕ ਕੇ ਇਹਦੇ ਡੈਡੀ ਨੇ, ਆਹ ਮੁੜਿਆ ਜੀ।
ਪਾ ਕੇ 2 ਲੱਖ ਰੁਪਇਆ ਲਾ ਕੇ ਭੇਜਿਆ ਵੀ ਆਹ ਪਾਤੀ ਬਹਾਦਰ
ਜਾਓ ਜੀ ਮਿਲੋ, ਆ ਮਿਲ ਸੱਜਣ।
ਕੀ ਹਾਲ ਹੈ ਜੀ?
ਮੁੜਿਆ ਆ, ਰਿਹਾ ਨਹੀਂ ਮੇਰੇ ਤੋਂ।
ਵਧੀਆ।
ਉਹ ਮਿੱਤਰੋ ਪਹੁੰਚ ਗਿਆ, ਕਹਿੰਦੇ ਇਹ ਗੱਭਰੂ ਸਾਡਾ ਆਇਆ ਨਹੀਂ ਸੀ ਬਲੌਗਾਂ 'ਚ ਹਨਾ, ਇਹ ਵਗ ਗਿਆ ਸੀ, ਉਦੋਂ ਬਾਅਦ ਅਸੀਂ ਚੈਨਲ ਬਣਾ ਲਿਆ।
ਸਮਾਨ ਤਾਂ ਹਾਂ ਅੱਧਾ ਸਮਾਨ ਇਹਦੇ ਵਾਸਤੇ ਇੱਕ ਸਮਾਨ ਆ।
ਓਏ
ਸਮਾਨ ਲੈ ਕੇ ਆਇਆ,
ਗੋਰਖ ਤੇਰੇ ਵਾਸਤੇ ਓਏ ਇਹ ਨਹੀਂ
ਮੋਬਾਈਲ
ਮੋਬਾਈਲ ਲੈ ਕੇ ਆਇਆ।
ਏਅਰਪੋਰਟ ਵੀ ਓਏ ਯਾਰ ਲੈ, ਓਏ ਨਹੀਂ ਹੈਗਾ ਹੋਰ ਵੀ
Thank you, thank you so much bro. ਸਾਡੇ ਯਾਰ ਨੇ ਪਹਿਲੀ ਸਨੈਪ ਸਿੱਟਤੀ ਆ ਕੇ india। ਆਹ ਚੱਕੋ ਬਦਾਮ Dubai ਵਾਲੇ, ਮੋਬਾਈਲ ਲਿਆਂਦਾ ਦੇਖਾਂ।
ਨਾ ਝੋਲਾ ਵੀ ਉਧਰੋਂ ਲਿਆਂਦਾ।
ਬਹੁਤ ਬਾਰੇ ਗੋ।
ਹੁਣ ਚੱਲਾਂਗੇ ਭਾਨੇ ਸਿੱਧੂ ਕੋਲੇ ਕਹਿ ਓਏ।
ਹੁਣ ਭਾਨੇ ਸਿੱਧੂ ਕੋਲ ਜਾਵਾਂਗੇ ਅਸੀਂ
ਆਪਾਂ ਇਹਦੇ ਕੋਲ ਜਾਵਾਂਗੇ।
ਹੁਣ ਭਾਨੇ ਕੋਲ ਮੁਆਵਜ਼ਾ
ਵੀ ਸਾਡਾ 2 ਲੱਖ ਰੁਪਈਆ ਵਾਪਸ ਕਰਾ।
ਸਾਡੇ 6.5 ਲੱਖ ਦਰਾਮ ਮੁੱਕ ਗਏ।
ਬਾ ਮੁੱਕ ਗਏ। ਚਲੋ ਜੀ ਸਮਾਨ ਧਰੋ।
ਉਰੇ ਆਜੂ ਬੈਗ ਓਏ।
ਮੇਰੀ ਗੱਲ ਸੁਣ, ਸੀਟ ਰੱਖ ਲਾ, ਪਤਾ ਕੀ ਕਰਦੇ ਆ
ਹਾਂਜੀ ਵਾਹ
ਆਹ ਗੱਲ ਹੋ ਗਈ, ਹੁਣ ਡਿੱਗੀ 'ਚ ਬਿਠਾ ਦਾਂਗੇ।
ਬਾਈ, ਸਵਾਗਤ ਆ ਸਾਡੇ ਚੈਨਲ ਤੇ। ਤੇਰਾ ਪਹਿਲਾ ਬਲੌਗ ਆ ਹੈ ਚਮਕੀਲੇ, ਪਹਿਲਾ ਬਲੌਗ ਆ ਤੇਰਾ ਸਾਡੇ ਚੈਨਲ ਤੇ।
ਲੱਗੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ ਮੁੰਡਿਓ, ਸਾਡਾ ਯਾਰ ਹੈ, ਜੁੰਡੀ ਦਾ ਯਾਰ ਸੀ ਇਹ,
ਆ ਗਿਆ।
ਇੱਕਣ ਆਉਂਦਾ ਗਾ
ਪਰ ਲੱਖਾ ਪੱਟ ਕੇ ਲੈ ਗਿਆ ਦੀ ਜੀ
ਹੈਗਾਗਾ ਸੀ ਕਹਿੰਦੇ ਸੀ
ਓਏ।
ਇਹਨੂੰ, ਮਸਾਂ ਵਾਪਸ ਲਿਆਂਦਾ ਸੀ, Dubai ਵਗ ਗਿਆ
ਨਹੀਂ ਨਹੀਂ,
ਸੀ ਗਿਆ ਤਾਂ
ਓਏ ਹੁਣ ਤਾਂ ਸ਼ੇਖ ਬਣ ਗਏ, ਲੱਖਾਂ
ਸੀ ਇਹ ਮੁੰਡਾ। ਹਾਂ
ਭੈਣ ਜੋ ਗੋਰਾ ਹੋ ਗਿਆ, ਹੱਥ ਦੇਖ ਲੈ ਸਾਲੇ
ਪਿੱਛੇ ਰਹਿ ਗਿਆ।
ਚਮਕੀਲਾ ਸ਼ੇਖ, ਵਾਹ ਵਾ ਤੇਰੇ ਮੁੰਡੇ ਕੀ
ਦੇ, ਆਹ ਦੇਖ ਲੈ ਗੋਰਾ ਪਿਆ।
ਮੂੰਹ ਮਾਂ ਸਾਹਿਬ
ਲਾਉਂਦਾ ਸੀ, ਕੀ ਖਾਂਦਾ ਸੀ।
ਵਾਲ ਹੇਅਰ ਸਟਾਈਲ ਦੇਖ ਮੁੰਡੇ ਦਾ।
ਰਗੜਾ ਲਵਾ ਕੇ
ਉਹ ਜੀ ਕਹਿੰਦੇ ਦਰਾਮ ਸਾਡੇ ਯਾਰ ਵੱਲੋਂ ਗਿਫਟ ਸਾਨੂੰ ਹੈ। Thank you bro, thank you, thanks bro, thanks.
So much.
ਨਿਕਲ ਚੱਲਿਆ ਪਿੰਡਾਂ ਕਣੀ ਨੂੰ ਕਹਿੰਦੇ ਮੁੰਡਿਓ। ਅਭੀ ਬਾਹਰੋਂ ਆਇਆ, ਇਹਨੂੰ ਥੋੜਾ ਜਿਹਾ ਮਾਹੌਲ ਦਿਖਾਈਏ ਹਨਾ।
ਮਾੜਾ ਜਿਹਾ ਮਾਹੌਲ ਦਿਖਾ ਦਈਏ।
ਤੂੰ ਤਾਂ ਆਇਆ ਨਹੀਂ ਹੋਣਾ ਜੁਬਲੀ ਵਾਕ ਪਹਿਲਾਂ, ਤੇ ਤੇਰੇ ਬਾਅਦ ਚ ਬਣਿਆ ਇਹ
ਮੈਂ ਤਾਂ ਪਹਿਲੀ ਵਾਰ ਆਇਆ ਵੀਰੇ।
ਇਹ
ਇਹ ਮੇਰੇ ਬਾਅਦ ਚ
ਮੁੰਡੇ
ਜੁਬਲੀ ਬੈਕ ਆ ਗਏ ਜੀ ਅਸੀਂ, ਜੁਬਲੀ
ਬਣਿਆ
ਜੁਬਲੀ ਬੈਕ
ਬੈਕ।
ਜੁਬਲੀ ਬੈਕ ਮੇਰੇ ਬਾਅਦ ਚ ਬਣਿਆ।
ਚੱਕੋ ਕਹਿੰਦੇ ਐਨਕਾਂ ਵਾਲੇ ਨੇ ਸਾਰੀ, ਐਨਕਾਂ ਵਾਲੇ ਨੇਗੇ।
ਓ ਮਾਈ ਗॉड, ਬਾਹਲਾ ਪਾਇਤਾ ਬੜਾ।
ਹਾਂ ਹਾਂ ਸਾਰੇ
ਆ ਗਏ ਜੀ, ਆ ਗਏ ਜੁਬਲੀ ਵਾਕਾਂ ਚ।
ਇੱਧਰ ਵੀ ਇੱਧਰ ਆਓ।
ਆ ਲਓ ਓਏ, ਆ ਦੇ ਆ ਦੇ ਆ ਦੇ ਗੋਰਖੇ।
ਚਲੋ ਅਸੀਂ ਬੈਠੇ ਆ ਵਿੱਚ।
ਕੀ ਤੇਰਾ ਯਾਰ ਉਹ ਬਣਿਆ ਫਿਰਦਾ, ਜੋਗਰਾਜ ਬਣਿਆ ਫਿਰਦਾ, ਗਿੱਚੀ ਰੱਖੀ ਫਿਰਦਾ।
ਪ੍ਰਾਊਡ ਟੂ ਬੀ ਅ ਕਾਲੀ ਬਾਦਲ ਬਾਦਲ ਜੋਰ
ਅੱਕੋ ਕਹਿੰਦੇ ਜੁਬਲੀ ਵਾਕ ਇਹਨੂੰ ਕਹਿੰਦੇ ਨੇ। ਕੀ ਹੈ ਇੱਥੇ? ਇੱਥੋਂ ਦੀ ਜਾਓ, ਐਂ ਗੇੜਾ ਕੱਢ ਲੈਂਦੇ ਨੇ। ਆ ਸ਼ੋਰੂਮ ਬਣੇ ਹੋਏ ਨੇ, ਫੱਟੀਆਂ ਲਾਈਆਂ ਹੋਈਆਂ ਨੇ, ਕੁਰਸੀਆਂ ਆਈਆਂ ਬੈਠਣ ਲੱਕੜ ਦੀਆਂ। ਇਸੇ ਨੂੰ ਆਪਣੇ ਪਿੰਡ ਵਾਲੇ ਐ ਮਰ ਮਰ ਕੇ ਡਿੱਗਦੇ ਨੇ। ਹੈ ਕੁਛ ਕੀ ਫਾਇਦਾ ਇੱਥੇ?
ਸ਼ੀਸ਼ੇ ਖੋਲ ਕੇ ਲੋਕ ਗਾਣੇ 'ਚ ਗੱਡੀਆਂ ਦੇ
ਹਾਂ, ਗੱਡੀ 'ਚ ਗੇੜਾ ਦੇ ਜਾਂਦੇ ਨੇ, ਤੁਰ ਕੇ ਦੇ ਜਾਂਦੇ ਨੇ। ਆਹ ਬਣਿਆ ਹੋਇਆ ਰਸਤਾ ਜਿਹਾ।
ਧੀਆਂ ਭੈਣਾਂ ਛੇੜਦੇ ਨੇ।
ਗਲਤ ਗੱਲਾਂ ਨੇ, ਇਹ ਗੱਲਾਂ ਨਹੀਂ ਮੈਂ ਬਲੌਗ 'ਚ ਬੋਲਣੀਆਂ, ਪਰ ਇਹ ਵੀ ਗਲਤ ਆ ਕੰਮ ਕੋਈ ਨਹੀਂ ਮੁੰਡੇ, ਐ ਨਾ ਕਰਿਆ ਕਰੋ।
ਹੋਰ ਸਭ ਨੂੰ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ।
ਬੰਦਾ ਘੁੰਮੋ ਫਿਰੋ, ਸਵਾਦ ਲਓ।
ਉਹ ਲੱਗੇ ਜਿੱਦੇ ਉਹਨਾਂ ਮੈਂ ਰੋਊਗਾ ਥੋੜਾ
ਜੀ ਸਪੈਸ਼ਲ ਚਮਕੀਲੇ ਵਾਸਤੇ।
ਐਂ ਕਰਕੇ ਖੜ
ਡੈਕੋਰੇਟ ਕਰਾਇਆ।
ਚਲੋ ਇੱਧਰ ਦੀ, ਹਾਂ ਐ ਚੱਲ ਜਾਣ ਦੋ।
ਪਿੱਛੇ ਦੀ ਲੰਘ, ਪਿੱਛੇ ਦੀ
ਚਲੋ ਜੀ ਚਲੋ,
ਈਵਨ ਕੱਢ ਦੀ ਉੱਤੋਂ ਲਾ ਕੇ ਦੌੜ ਜਾ।
ਉਹ ਉਹਦੇ ਵਾਂਗੂ ਤੁਰੋ, ਉਹਦੇ ਵਾਂਗੂ। ਸਪੈਸ਼ਲ ਕਰਾਈ ਆ ਤੇਰੇ ਵਾਸਤੇ।
ਉਹ ਨਾੜ ਜੀ ਚੜ ਗਈ।
ਉਹ ਵੀਡੀਓ ਬਹੁਤ ਸੋਹਣੀ
ਨਾੜ ਚੜ ਗਈ ਹੈ। ਚਲੋ ਵਾਹ ਜੀ ਵਾਹ, ਕਿਆ ਹੀ ਬਾਤ ਆ ਨਾ, ਤਾਂ ਜ਼ਿੰਦਗੀ 'ਚ ਅਸੀਂ ਪਹਿਲੀ ਵਾਰ ਦੇਖੀਆਂ ਨੇ ਇਹ ਚੀਜ਼ਾਂ। ਤੇਰਾ ਚੀਜ਼ ਆ ਜੁਬਲੀ ਵਾਕ।
ਭਰਾ ਵੀ ਆ ਰਹੇ ਨੇ ਨਿਕਲ ਕੇ ਉੱਧਰ।
ਭਰਾ ਵੀ ਆਹ ਵਾਹ ਜੀ ਵਾਹ, ਜੀ ਵੈਗਨਾਂ ਖੜੀਆਂ ਨੇ ਕਹਿੰਦੇ ਹੈ। ਉਹ ਅੱਗੇ ਵਾਲੀ ਕਿਹੜੀ ਆ ਬਰੋ? ਇਹ ਨਿਊ ਇਅਰ ਤੇ ਆਣਾ ਸਾਰਾ ਇੰਨਾ ਬਈ ਅਰੇਂਜਮੈਂਟ। ਵਾਹ, ਬੌਸੀ ਮਾਰਦੇ ਨੇ।
ਇੱਕ ਰਹਿ ਗਿਆ ਸੂਰ।
ਉਹ ਸੂਰਮਾ ਰਹਿ ਗਿਆ ਸੀ। ਉੱਪਰੋਂ ਜਾਮ ਦੇਖੋ ਕਹਿੰਦੇ ਮੋਹਾਲੀ। ਵਾਹ ਜੀ ਵਾਹ, ਉਹ ਸੜਕ ਤੇ ਦੇਖੋ, ਚੈੱਕ ਕਰੋ ਤੁਸੀਂ ਕਿੱਥੋਂ।
ਸਤਿ ਸ੍ਰੀ ਅਕਾਲ ਜੀ। ਆ ਗਏ ਜੀ, ਆ ਗਏ, 10 ਦਿਨ ਉਰੀ ਰਹਾਂਗੇ।
ਇੱਥੇ ਕੋਈ ਨਹੀਂ ਸਾਂਭਦਾ ਬੁੜੇ ਤੋਂ ਬਿਨਾ ਹੈ। ਇਹਦਾ ਬਾਪੂ ਹੀ ਸਾਂਭਦਾ ਹੁੰਦਾ ਹੈਗਾ, ਵਿਹਲਿਆਂ ਨੂੰ ਕੋਈ ਨਹੀਂ ਸਾਂਭਦਾ।
ਆ ਗਏ ਅਸੀਂ, ਉਰੀ ਰਹਾਂਗੇ। ਕੋਈ ਨਾ, ਬਾਪੂ ਨੂੰ ਵੀ ਨਾਲ ਹੀ ਲੈ ਆਵਾਂਗੇ।
ਚਲੋ ਮੁੰਡੇ ਚੱਲਦੇ ਆ ਹੁਣ। ਲਓ ਜੀ ਬਾਬਿਓ,
ਮੈਂ ਅੰਦਰ ਵੀ ਬੋਲਦਾ ਬਾਈ ਨੂੰ।
ਲੈ Dubai ਤੋਂ ਹੈਪੀ ਬਰਥਡੇ ਆਇਆ ਤੈਨੂੰ ਬਾਈ।
happy birthday bro, happy birthday.
Happy birthday.
Thank you ਜੀ, thank you.
Thank you.
ਮੈਂ ਹਲੇ ਹੈਪੀ ਬਰਥਡੇ ਬਾਈ ਨੂੰ।
Sher Gill.
ਐਂ ਕਰਕੇ ਓਏ ਹੈਪੀ ਬਰਥਡੇ।
ਭਰਾ ਹੋਣੀ, ਰੋਬਿਨ ਹੋਣੀ ਤੇ ਅੰਕਲ ਜੀ ਹੋਣੀ ਸਾਡੇ ਤੇ ਵੱਡਾ ਵੀਰ ਬਾਈ। ਠੀਕ ਹੈ ਫਿਰ ਹੁਣ ਚੱਲਦੇ ਆ ਅਸੀਂ ਹਨਾ।
ਨਹੀਂ, ਹਲੇ ਤਾਂ ਨਹੀਂ ਆਣ ਦੇਣਾ ਆਪਾਂ।
ਨਹੀਂ ਨਹੀਂ, ਅਸੀਂ ਹੁਣ ਚੱਲਦੇ ਆ, ਸਾਡੇ ਐਨ ਐਨ ਘਰੋਂ ਛਿੱਤਰੋ ਛਿੱਤਰੀ ਕੰਮ ਹੋਊਗਾ ਨਹੀਂ ਇਹਦੇ
ਨਹੀਂ ਨਹੀਂ, ਚੱਲੋ, ਧੁੰਦ ਹੋ ਗਈ।
ਮੇਰੀ ਗੱਲ
ਬਾਅਦ।
ਇੰਨੀ ਦੂਰੋਂ ਨਹੀਂ ਜਾਣ।
ਸੁਣ ਲਾ।
ਆਪਾਂ ਮਿਲਦੇ ਆ ਫਿਰ, ਜਲਦੀ ਮਿਲਾਂਗੇ, ਜਲਦੀ ਮਿਲਾਂਗੇ। ਹਾਂ,
ਖਾਣਾ ਤਿਆਰ ਹੈ ਇਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਧੰਨਵਾਦ, ਤੁਸੀਂ ਸਾਨੂੰ ਗੱਡੀ ਸਪਾਂਸਰ ਕਰੀ ਹੈ ਨਾ।
ਹਜੇ ਕੋਈ ਟਾਈਮ ਹੈ? ਮੈਂ ਨੀਂਦ ਖਰਾਬ ਕਰ ਰਿਹਾ ਰਾਤ ਨੂੰ ਹੈ।
ਆ ਨਜ਼ਾਰਾ ਆ ਗਿਆ, ਵਾਹ ਜੀ ਵਾਹ।
ਬਦਲਾ ਤੇ ਵਾਲ।
ਉਹ ਖੜੇ। ਚੰਗਾ ਮਿੱਤਰੋ, ਮਿਲਦੇ ਆ ਫਿਰ, ਕੋਈ ਨਹੀਂ ਕੱਲ ਨੂੰ ਮਿਲਾਂਗੇ।
Happy new year.
ਕੱਲ ਨੂੰ ਚੱਲਿਆ ਫਿਰ,
ਚੱਲੇ ਹੀ ਚੱਲੇ, ਐ ਨਹੀਂ ਸਾਹ ਛੱਡਦਾ ਤੈਨੂੰ ਮੈਂ।
ਛੱਡ ਗਿਆ ਸਾਥ। ਲਓ ਜੀ ਪਿੰਡ ਪਹੁੰਚ ਗਏ ਆ ਹਣਾ। ਚੰਗਾ ਫਿਰ ਮਿੱਤਰ,
ਤੜਕੇ ਤੜਕੇ ਇੱਥੇ ਆ ਕੇ ਗੱਡੀ ਖੜੂਗੀ, ਸਾਰੇ ਪਿੰਡ ਵਾਲੇ ਮੱਚਣਗੇ ਵੀ ਸਾਲ ਬਾਅਦ, ਵੀ ਸਾਲ ਬਾਅਦ ਫੇਰ ਇੱਥੇ ਆ ਗਿਆ, ਫੇਰ ਗੱਡੀ ਉਰੇ ਖੜਨ।
ਬਾਏ। ਹਾਏ ਕਿਆ ਬਾਤਾਂ ਨੇ। ਲਓ ਜੀ ਘਰੇ ਪਹੁੰਚ ਗਏ ਆ। ਪ੍ਰੇਮੋ ਮੂਹਰੇ ਆ, welcome ਤੇ ਹਨਾ। ਹਾਂਜੀ ਚਲੋ ਚਲੋ। ਵਾਹ ਅਸੀਂ ਨਾ ਪ੍ਰੇਮੂ ਦਾ ਇਹਦਾ ਮੂੰਹ ਅੱਜ ਇੱਧਰ ਨੂੰ ਕਰਤਾ, ਚਲੋ ਸੈੱਟ ਕਰੀਏ। ਇੱਧਰ ਨੂੰ ਹੁੰਦਾ ਵੈਸੇ, ਇੱਥੇ ਸਹੀ ਆ, ਹਵਾ ਨਹੀਂ ਪੈਂਦੀ ਇਹਨੂੰ। ਪ੍ਰੇਮੋ ਹਾਂ ਪੁੱਤ, ਇੰਨੀ ਉਹ ਉੱਚ।